ਓ ਕਿਵੇਂ ਆ ਸਰਪੰਚਾ?
ਠੀਕ ਆ, ਠੀਕ ਠੀਕ ਆ, ਹੋਰ ਕੀ ਹਾਲ ਹੈ?
ਆਕੜਾ ਠੀਕ ਆ, ਠੀਕ ਆ, ਠੀਕ ਆ।
ਹੂੰ। ਹੋਰ ਕੀ ਹਾਲ ਹੈ?
ਭੈਣਾ ਮੇਰਾ ਝੋਨਾ ਯਾਰ ਮੌਲਾ ਜਿਹਾ ਤੇ ਤੂੰ ਕੀ ਪਾਉਣਾ ਇਹਦੇ ਚ?
ਬਾਈ ਠੇਕਾ ਚੁਰਾਸੀ ਹਜ਼ਾਰ ਦਿੱਤਾ ਹੈ, ਠੀਕ ਹੈ, ਬੋਰੀਆਂ ਅੱਠ ਸਿੱਟਦੇ ਆ।
ਅੱਠ ਬੋਰੀਆਂ?
ਅੱਠ, ਹਲੇ ਨੂਣ ਦਾ ਕੱਟਾ ਸਿੱਟਦੇ ਨੇ ਆ, ਜੂਨੀ ਬੈਠੇ ਦੀਆਂ ਸਿਫਾਰਸ਼ਾਂ ਤੇ ਉਹ ਕਰਦੇ ਆ ਹੈਂ?
ਮੈਨੂੰ ਸਹੀ ਸਹੀ ਦੱਸ ਦੇ, ਮੈਂ ਗਾਹਾਂ ਕਿਸੇ ਕੋਲ ਨਹੀਂ ਗੱਲ ਕਰਦਾ ਵੀ ਕੀ ਕੀ ਪਾਉਣਾ।
ਗਾਹਾਂ ਤੂੰ ਕਰਦੇ ਗਾਹਾਂ ਸਾਨੂੰ ਦੇਊ ਕੌਣ ਬਾਣਾ ਹੈ ਜਿਹਦੇ ਸਾਨੂੰ ਸਾਰਾ ਸਾਰਾ ਭੇਜ ਦਿੱਤਾ।
ਅੱਠ ਬੋਰੀਆਂ ਪਾਉਣੇ ਆ?
ਹਾਂ।
ਸਾ- ਸਾਡਾ ਫਿਰ ਝੋਨਾ ਕਿਉਂ ਨਹੀਂ ਹੁੰਦਾ?
ਮੈਨੂੰ ਹੁਣ ਕੀ ਪਤਾ, ਭਰਾ ਤੇਰੇ ਸਾਹਮਣੇ ਆ ਖੜਾ ਸਾਰੀ ਪੱਤੀ ਚੋਂ ਵਧੀਆ।
ਹਾਂ, ਇਹ ਤਾਂ ਤੂੰ ਫਿਰ ਮਾਲਕ ਦਾ ਤਾਂ ਤੂੰ ਫਿਰ ਬੇੜਾ ਬਿਠਾ ਦੇਗਾ ਜਿਹੜੇ ਜਿਹੜੇ ਅਗਲੇ ਸਾਲ ਉਹਨੂੰ ਕਰਨੀ ਪੈਗੀ।
ਆਪਾਂ ਅਗਲੇ ਸਾਲ ਲੈਂਦੇ ਹੀ ਨਹੀਂ।
ਭੈਣ ਚੋ ਝੋਨੇ ਹੀ ਬੜਾ ਤਕੜਾ ਲੈ, ਮੇਰੇ ਤਾਂ ਗਲ ਗਲ ਆਉਂਦਾ ਲੈ, ਮੈਂ ਤਾਂ ਰੋਜ਼ ਦੇਖਦੇ ਲੈ ਇੱਥੇ ਆ ਗਿਆ, ਮੇਰਾ ਪੰਜ ਛੇ ਫੁੱਟ ਦਾ ਕੱਦ ਹੈ। ਹੈਂ, ਮੈਂ ਤਾਂ ਰੋਜ਼ ਹੈਰਾਨ ਆ, ਮੈਂ ਕਿਹਾ ਤੁਹਾਨੂੰ ਸਰਪੰਚ ਨੂੰ ਪੁੱਛੂੰਗਾ ਵੀ ਕੀ ਪਾਉਂਦੇ ਨੇ, ਕੀ ਪਾਉਂਦੇ ਨੇ।
ਅੱਠ ਬੋਰੀਆਂ ਸਿੱਟਦੇ ਆ।
ਅੱਠ?
ਹਾਂ, ਹਲੇ ਹੋਰ ਵੀ ਸਿੱਟਦੇ ਆ, ਤੈਨੂੰ ਨੁਕਤਾ ਦੱਸੂਗਾ। ਹਾਂ, ਗੱਲ ਕਰਦੇ ਕਿ ਨਹੀਂ ਦੱਸ?
ਨਾ ਨਾ, ਗਾਹਾਂ ਨਹੀਂ ਮੈਂ ਗੱਲ ਕਰਦਾ, ਮੈਂ ਤਾਂ ਬੜਾ ਜ਼ਬਾਨ ਦਾ ਪੱਕਾ, ਉਧਰੋਂ ਮੇਰੇ ਵਾਲਾ ਦੇਖ ਲੈ ਭੈਣ ਦਾ ਯਾਰ ਲੈ।
ਇਹ 'ਚ ਤੂੰ ਕੁਛ ਪਾਵੇਂ ਫੇਰ ਹੀ ਹੂ।
ਉਹ ਪਾਉਂਦਾ ਤਾਂ ਮੈਂ ਤੇ ਬਾਹਲਾ ਕੁਛ ਹੈ, ਮੈਂ ਤਾਂ ਰੋਜ਼ ਤੇ ਗੇੜੇ ਮਾਰਦਾ।
ਅੱਠ ਤਾਂ ਤੈਨੂੰ ਬੋਰੀਆਂ ਕਹੀਆਂ।
ਹਾਂ।
ਹਲੇ ਨੂਣ ਨਹੀਂ ਸਿੱਟਦੇ ਨੇ, ਮੇਰੇ ਪਾਲੀ ਨੂਣ ਵੀ ਸਿੱਟ ਜਾਂਦੇ ਆ ਰਾਤ ਨੂੰ।
ਨੂਨ ਵੀ ਪਾਉਣਾ ਹੁਣ?
ਹੋਰ ਗਾਹਾਂ ਨਾਲ ਗੱਲ ਕਰਦੀ ਸੀ, ਗਾਹਾਂ ਬਾਹਣ ਨਹੀਂ ਦਿੰਦਾ ਹੁੰਦਾ।
ਓਏ ਗਾਹਾਂ ਮੈਂ ਰੱਬ ਨੂੰ ਜਾਨ ਦੇਣੀ ਐ, ਗਾਹਾਂ ਕੋ ਗੱਲ ਕਰੂੰਗਾ ਖਸਮਾ।
ਹੂੰ।
ਫਿਰ ਯਾਰ ਨੂਨ ਯਾਰ ਸਾਡਾ ਤਾਂ ਘਰ ਦਾ ਬਾਣਾ, ਤੇਰਾ ਤਾਂ ਠੇਕੇ ਵਾਲਾ ਯਾਰ।
ਫਿਰ ਆਪਦਾ ਤੂੰ ਦੇਖ ਘੱਟ ਰੇ ਤਾਂ ਸਿੱਟਿਆ ਕਰ।
ਰੇ ਤਾਂ ਛਿੜਦੇ ਐ, ਪਰ ਉਨੀ ਅੱਠ ਨਹੀਂ ਨਾ ਪਾਉਂਦੇ, ਮੈਂ ਤਾਂ ਢਾਈ ਕੁ ਪਾਉਣਾ ਹੁੰਦਾ ਯਾਰ।
ਮੈਂ ਤਾਂ ਅੱਠ ਪਾਈਆਂ ਫਿਰ ਬਈ।
ਮੈਂ ਕਿਹਾ ਗਾਹਾਂ ਵੀ ਚਾਵਲ ਖਾਣਾ ਹੈ ਬਈਆਂ ਨੇ।
ਆਪਾਂ ਤਾਂ ਫਿਰ ਗਾਹਾਂ ਨੂੰ ਹੋਰ ਲਵੇ ਹੋਰ ਪਾਸੇ ਜਾ ਲਵਾਂਗੇ, ਮੈਨੂੰ ਕੀ ਹੈਗਾ।
ਇਹ ਗੱਲ ਤੇਰੀ ਠੀਕ ਹੈ, ਤੂੰ ਕਿਹੜਾ ਪੱਕਾ ਰੱਖਣਾ ਹੈ ਨਾ, ਤੂੰ ਤਾਂ ਗਾਹਾਂ ਨੂੰ- ਤੂੰ ਤਾਂ ਗਾਹਾਂ ਨੂੰ ਹੋਰ ਲੈ ਲੇਗਾ ਨਾ, ਇਹ ਗੱਲ ਤੇਰੀ ਪੱਕੀ ਹੈ।
ਇਹ ਕਿਹੜਾ ਮੇਰੇ ਗਾ- ਇਹ ਕਿਹੜਾ ਮੇਰਾ ਆਪਦਾ ਹੈ?
ਇਹ ਠੇਕੇ ਵਾਲੇ ਫਿਰ ਜਿਹੜੇ ਚੁਰਾਸੀ ਚੁਰਾਸੀ ਲਾਉਂਦੇ ਨੇ।
ਐਂ ਲਾਉਂਦੇ ਨੇ ਉਹ।
ਫਿਰ ਐਂ ਲਾਉਂਦੇ ਨੇ।
ਹੁਣ ਤੂੰ ਲੈ ਚੁਰਾਸੀ ਹਜ਼ਾਰ ਦੇ ਕੇ ਤੂੰ ਜੋੜ ਬਚੂ ਫਿਰ ਉਹ ਚੌਕੀ ਜਾਈ।
ਹਾਂ, ਫੇਰ ਕੀ ਬਚੂਗਾ ਝੋਨੇ? ਹਾਂ ਹਾਂ, ਆ ਇਹ ਜਿਹਾ ਝੋਨਾ ਹੋਇਆ ਫੇਰ ਕੀ ਬਚੂਗਾ ਲੈ?
ਬਚੂਗਾ? ਹਲੇ ਚੌਦਾਂ ਪੰਦਰਾਂ ਹਜ਼ਾਰ ਤੇ ਖਰਚ ਹੋ ਜਾਂਦਾ, ਲੱਖ ਨੂੰ ਪੈ ਗਿਆ ਸਿੱਧਾ।
ਲੱਖ ਨੂੰ ਪੈ ਗਿਆ।
ਹਾਂ, ਤੇ ਫਿਰ ਕੱਢੂ ਕੀ ਅਗਲਾ ਚੋਂ?
ਠੀਕ ਹੈ ਗੱਲ।
ਐਂ ਕਰਨਾ ਪੈਂਦਾ ਕੰਮ ਇਹ।
ਕਾਪਲਾ ਕਾਪਲਾ, ਇਹਨੂੰ ਕਾਪਲਾ ਕਹਿੰਦੇ ਨੇ।
ਹਾਂ, ਐਂ ਕਰਨਾ ਪੈਂਦਾ ਬਾਈ।
ਕਾਪਲਾ ਸਾਡੇ ਵਾਲੇ ਤਾਂ ਭੈਣ ਦੇ ਖਸਮ ਮੰਜੇ ਤੋਂ ਨਹੀਂ ਉੱਠਦੇ, ਝੋਨਾ ਕਿੱਥੇ ਹੋ ਜਾਊਗਾ?
ਹੂੰ, ਹੂੰ, ਹੂੰ।
ਹੈਂ?
ਆਹ ਗੱਲ ਕਰਾਏ ਹੈ, ਜਿੰਨੀ ਪੱਤੀ ਹੈ ਸਾਰੇ ਮੇਰੇ ਝੋਨੇ ਤੇ ਦੰਦਾ ਧਰ ਰੱਖਿਆ।
ਹਾਂ। ਇਹ ਗੱਲ ਤਾਂ ਤੇਰੀ ਠੀਕ ਹੈ ਭਰਾਵਾ, ਮੈਂ ਤਾਂ ਆਪ ਰੋਜ਼ ਆ ਕੇ ਰੋਜ਼ ਆ ਕੇ ਦੇਖਦਾ।
ਸਾਰੇ ਦੰਦਾ ਧਰ ਰੱਖਿਆ। ਇਹਦਾ ਪ੍ਰਮਾਤਮਾ ਨੂੰ ਅਰਦਾਸ ਕਰਦਾ ਸਿਰ ਸਿਰੇ ਹੋ ਜੇ ਹੋਰ ਹੀ ਨਾ ਕਿਤੇ ਭਾਵੇਂ ਅਸੂ ਚ ਲਿਆ ਦਿਓ ਕੁਛ ਹੋਰ ਡਿੱਗ ਪਏ।
ਅੱਛੂ ਭਰਾਵਾ ਆਊਗਾ ਭਰਾਵਾ, ਜਿਹੜੇ ਹਿਸਾਬ ਨਾਲ ਸਾਡੀ ਨੀਤ ਬਗਾਨੇ ਪਿੰਡ ਦਾ, ਅਸੀਂ ਭੈਣ ਚੋ ਦਿਨ ਰਾਤ ਮਰਦੇ ਫਿਰਦੇ ਹਾਂ, ਬਗਾਨੇ ਪਿੰਡ ਦੇ ਸਾਡੇ ਪਿੰਡ ਆ ਕੇ ਐਡਾ ਐਡਾ ਝੋਨਾ ਕਰ ਜਾਂਦੇ ਨੇ।
ਚੰਗਾ ਚੱਲਦਾ। ਕੰਮ ਹੈ ਮੈਨੂੰ ਹੋਰ ਵੀ।
ਹੈ ਕਰਾਂਗੇ ਕੋਈ ਹੱਲ ਤਾਂ ਤੁਹਾਡਾ ਮੌਸਮ ਨਾ ਕਰਾਵਾਂਗੇ। ਭੈਣ ਨਾ ਆ ਪਿਆ ਮੁੱਦੇ ਮੂੰਹ, ਇਹ- ਇਹਦੇ ਇਹਦੀ ਸਰਵਿਸ ਕਰੀਏ ਮੈਨੂੰ ਤਾਂ ਲੱਗਦਾ ਅੱਜ।
ਖੜਾ ਓਏ।
ਕੱਖ ਕੱਢ ਦੇਖੀ ਆ ਤੈਨੂੰ ਆ ਕੇ ਉਹਦੀ ਲੱਗ ਜਾਣਾਗਾ। ਕੱਖ ਕੱਢ ਕੇ ਹੁਣ ਤਾਂ ਟਾਈਮ ਆ।
ਕਿਹੜੇ ਕੱਖ ਕੱਢਿਆ ਤੂੰ? ਤੇਰੇ ਵਾਲੇ ਨਦੀਨ ਤਾਂ ਮੈਨੂੰ ਲੱਗਦਾ ਕਿਤੇ ਸੁੱਕਣੇ ਨਾ ਪਏ ਪਏ ਹੁਣ ਪਹੀ ਤੇ।
ਖਾ ਕੇ ਭੁੱਖੇ ਕੋਲ ਲਾ ਕੇ ਕੁੱਟਣ ਲੱਗ ਜਾ, ਉਧਰ ਘਰ ਦੇ ਬੁੜਿਆਂ ਟਿਕਣ ਦਿੰਦੀਆਂ ਮੈਨੂੰ।
ਤੂੰ ਤਾਂ ਘਰੇ ਨਹੀਂ ਜਾਈਦਾ, ਘਰੇ ਡੱਕਾ ਤੜਾ ਦੇ, ਇੱਥੇ ਨਹੀਂ ਤੜਾਉਣਾ ਇਹ।
ਉਹ ਟਿਕਣ ਨਹੀਂ ਦਿੰਦੀਆਂ।
ਇਹ ਕਹਾਣੀ ਦਿੰਦਗਾ ਲੋਕਾਂ ਦੇ ਝੋਨੇ ਕਿੱਡੇ ਕਿੱਡੇ ਨੇ ਤੇ ਤੇਰਾ ਝੋਨਾ ਗਿੱਠ ਗਿੱਠ ਹੈ, ਚੂਹਾ ਵੀ ਨਹੀਂ ਲੁਕਦਾ ਇਹਦੇ ਚ।
ਤੇਰਾ ਕੁਛ ਲੱਗਦੇ ਪਾਉਂਦੇ ਪਤਾ ਕੀ ਕੁਛ ਆ? ਲੋਕਾਂ ਦੀਆਂ ਗੱਲਾਂ ਤੇ ਉਹਦੀਆਂ ਆ ਜਾਨਾ ਤੂੰ।
ਕੀ ਪਾਉਂਦੇ ਨੇ ਉਹ? ਰੇਹ ਉਹ ਪਾਉਂਦੇ, ਰੇਹ ਮੈਂ ਪਾਈ ਐ।
ਦਸ ਬੋਰੀਆਂ ਪਾਉਂਦਾ ਅਗਲਾ, ਪਾ ਕੇ ਦੋ ਬੋਰੀਆਂ ਕਹਿੰਦਾ ਲੈ ਰੇਹ ਤਾਂ ਪਾਤੀ, ਐਂ ਚੱਲੂ ਝੋਨਾ ਤੇਰਾ ਦਾ ਕੁਛ ਹੋਰ ਨਾ ਚੱਲ ਜੇ।
ਦਸ ਬੋਰੀਆਂ ਪਾਉਂਦਾ ਤਾਂ ਝੋਨੇ ਨੂੰ ਨੀ ਕੋਈ ਗਿੱਠ ਗਿੱਠ ਤਾਂ ਹੈਗਾ ਹੈਗਾ।
ਅੱਧੇ ਤਾਂ ਕੱਖ ਨਿਕਲਣਗੇ ਚੋਂ।
ਕੱਖ ਨਿਕਲਣਗੇ ਜੇ ਤੂੰ ਡੱਕਾ ਤੜਾਵੇਂ, ਮੈਂ ਕਿੱਧਰ ਕਿੱਧਰ ਹੋਵਾਂ ਫਿਰ?
ਅੱਜ ਸਾਰਿਆਂ ਦੇ ਕੱਖ ਕੱਢਿਆ ਸਭ ਖਾ ਕੇ ਭੁੱਖ ਦਾ।
ਕਿਹੜੇ ਕੱਢਿਆ ਤਾਂ ਕੱਖਾਂ ਲੋਰ ਤੇਰੀ ਕੱਖਾਂ ਵਾਲੀ ਐ। ਕੱਖਾਂ ਵਾਲਾ ਬੰਦਾ ਤਾਂ ਆਹ ਦੇਖ ਦਾਤੀ ਮੋਢੇ ਤੇ, ਮੈਂ ਆਇਆ ਉਧਰੋਂ।
ਹਾਂ ਤੂੰ ਆਇਆ ਹੈ
ਤੂੰ ਤਾਂ ਸਾਰਾ ਦਿਨ ਇੱਥੇ ਮੋਬਾਈਲ ਦੇਖੀ ਨਾ, ਇਹਨਾਂ ਚੋਂ ਪਤਾ ਨਹੀਂ ਕੀ ਨਿਕਲਦਾ ਕੰਜਰ ਦੇ ਖਾਨਿਆਂ ਚੋਂ।
ਤਾਂ ਭੁੱਖੀ ਦਾ ਪੂੰਝ ਲੈ, ਭੁੱਖੀ ਦਾ ਮੂੰਹ ਤੇ ਲੱਗ ਰਹੀ ਆ।
ਭੁੱਕੀ ਤਾਂ ਪੂੰਝ ਨੂੰ, ਭੁੱਕੀ ਦਾ ਤਾਂ ਨਹੀਂ ਤੈਨੂੰ ਮੈਨੂੰ ਹੋਰ ਪਾਸੇ ਨਾਲ ਜਾ ਤੂੰ।
ਆ ਕੇ ਉਹਦੀ ਲੱਗ ਜੂਗਾ ਕੁੱਟਣ। ਤੈਨੂੰ ਕਿੰਨੇ ਵਾਰੀ ਕਿਹਾ ਹੈਗਾ ਵੀ ਤੂੰ ਖੇਤ ਨਾ ਆਇਆ ਕਰ ਮੇਰੇ ਕੋਲੇ। ਜਦੋਂ
ਤੂੰ ਫਿਰ ਮੇਰੇ ਬਿਨਾ ਖੇਤ ਕੰਮ ਨਹੀਂ ਚੱਲਦਾ।
ਨਹੀਂ ਹੁਣ ਤੂੰ ਚਲਾਇਆ ਕੀ ਹੈ? ਆ ਕੇ ਕੁ- ਮਾਰਿਆ ਮੇਰੇ ਦਾੜ ਦੇ ਨੇ, ਹੁਣ ਤਾਂ ਕੱਖ ਕੱਢ ਕੇ ਆਇਆ ਮੈਂ।
ਤੇ ਹੋਰ ਕੀ ਕਰਾਂ ਜਦੋਂ ਉਹਨਾਂ ਦਾ ਝੋਨਾ ਤਾਂ ਐਡਾ ਐਡਾ, ਮੇਰਾ ਤਾਂ ਕਾਲਜਾ ਮੱਚਿਆ ਪਿਆ, ਆਪਣਾ ਗਿੱਠ ਗਿੱਠ ਹੈ। ਤੈਨੂੰ ਆਪ ਨੂੰ ਨੀ ਸ਼ਰਮ ਆਉਂਦੀ?
ਫੇਰ ਕਹੇ ਤੂੰ ਪੈਸੇ ਲੱਗਦੇ ਬਾਹਲਾ ਕੁਛ ਕਹੇਗਾ ਤਾਂ ਯਾਰ ਪਾਲਾ ਇਹ ਚ ਕੁਛ ਲਿਆ ਕੇ ਕੀ ਕ- ਇਹ ਤੈਨੂੰ ਐਂ ਕਹੀਏ ਨਾ ਫੇਰ ਹੀ ਚੱਲੂ ਝੋਨਾ, ਆਏ ਤਾਂ ਹੋਰ ਆ ਕੱਖ।
ਯਾਰ ਮੈਂ ਤਾਂ ਇਹ 'ਚ ਸਾਰਾ ਕੁਛ ਪਾਤਾ, ਠੀਕ ਹੈ ਨਾ, ਮੈਂ ਤਾਂ ਆਪਦਾ ਜ਼ੋਰ ਲਾਤਾ, ਮੈਂ ਤਾਂ ਰੇਹ ਪਾਤੀ, ਉਹ ਹਰੀ ਜੀ ਪਾਤੀ, ਇੱਕ ਲੀਲੀ ਜੀ ਪਾਤੀ, ਠੀਕ ਹੈ, ਕੱਖਾਂ ਵਾਲੀ ਦਵਾਈ ਪਾਤੀ, ਚਾਰ ਪੰਜ ਬੰਦੇ ਲਾ ਕੇ ਲਵਾਤਾ ਝੋਨਾ।
ਕੀ ਪਾਇਆ ਚ? ਨਾ ਕੀ ਪਾਇਆ ਚ? ਹਾਂ ਹਾਂ ਕੱਖਾਂ ਦੇ ਕੰਜਰ ਦਾ ਝੋਨੇ ਦੇ ਕਰ ਗਿਆ ਤੂੰ ਪਰਲੇ ਪਾਸੇ ਗੱਲ।
ਉਹ ਤਾਂ ਚੱਲ ਹੋ ਗਈ ਖਾਦੀ ਪੀਤੀ ਚ ਕੋਈ ਗੱਲ ਨਹੀਂ, ਉਹਦਾ ਉਹਦੀ ਗਲਤੀ ਸੀਗੀ।
ਤੇਰੇ ਇਹਦੇ ਬੋਰੇ ਕਿੰਨੇ ਪਾਈਆਂ?
ਤੂੰ ਹੁਣ ਮੇਰੀ ਤਾਂ ਬੱਸੋਂ ਬਾਹਰ ਹੈ, ਤੂੰ ਪਾ ਲੈ ਜਿਹੜਾ ਕੁਛ ਪਾਉਣਾ ਮੇਰੇ।
ਦੋ। ਨਾ ਰੇਹ ਦੇ ਬੋਰੇ ਦੋ ਪਾਈਆਂ,
ਹਾਂ ਦੋ ਪਾ ਢਾਈ ਪਾਤੀਆਂ ਚ।
ਫੇਰ ਦਸ ਪਾਉਂਦੇ ਆ ਅਗਲੇ ਪਾ ਕੇ ਢਾਈ, ਕਹਿੰਦਾ ਲੈ ਹੁਣ ਹੋਊਗਾ ਝੋਨਾ। ਐ ਤਾਂ ਹੋਰ ਨਾ ਟੱਪ ਜੇ ਕਿਤੇ ਤਾਹਾਂ ਦੀ ਤਾਹਾਂ, ਉਹ ਭਾਲਦਾ ਟਰਾਲੀ ਭਰੀ ਕਿੱਲੇ ਚੋਂ, ਐ ਤਾਂ ਕੁਛ ਹੋਰ ਨਾ ਮਿਲ ਜੇ ਤੈਨੂੰ। ਤੂੰ ਵਗ ਜਾ ਇੱਥੋਂ, ਤੇ ਤੂੰ ਵਗ ਜਾ,
ਤੂੰ ਮੈਨੂੰ ਤੂੰ ਤੂੰ ਵਗ ਜਾ, ਤੂੰ ਮੈਥੋਂ ਇੱਥੇ ਹੋਰ ਨਾ ਛਿੱਤਰ ਖਾ ਲਈ। ਮੈਂ ਅੱਕਿਆ ਇਹਨੂੰ ਬਾਦੂ ਅੱਕਿਆ ਹੋਇਆ, ਮੈਨੂੰ ਬੁਰਾ ਮੈਨੂੰ ਹੋ ਝੋਨੇ ਨੂੰ ਦੇਖ ਦੇਖ ਕੇ ਇਹਨੂੰ ਚਕੀਚੀਆਂ ਚੜੀ ਜਾਂਦੀਆਂ, ਮੈਂ ਬਾਦੂ ਇਹਨੂੰ।
ਉਹ ਤੂੰ ਵਗ ਜਾ,
ਤੂੰ ਵਗ ਜਾ ਇੱਥੋਂ, ਮੇਰੇ ਅੱਖਾਂ ਤੋਂ ਪਰੇ ਵਗ ਜਾ ਤੂੰ, ਵਗ ਜਾ ਯਾਰ, ਇੱਥੇ ਹੋਰ ਇੱਥੇ ਸਿਆਪਾ ਹੋਊ, ਤੂੰ ਵਗ ਜਾ ਯਾਰ, ਮੈਂ ਮੈਂ ਕੱਟ ਦੂੰ, ਵੱਢ ਦੂੰ ਦਾਤੀ ਭਾਂ ਦਾ ਯਾਰ, ਕੀ ਹਾਲ ਕਰਦਾ ਲੈ।
ਤੂੰ ਜਾ ਵਗ ਜਾ, ਤੈਨੂੰ ਤਾਂ ਕਹਿਣਾ ਵਗ ਜਾ। ਮੈਂ ਮਰੂ ਤੇਰੇ ਚੱਕ ਕੇ। ਤੂੰ ਘਰੇ ਆਈ, ਤੇਰੇ ਵੱਡੋ ਜੋੜ ਤੇਰਾ। ਆਈ ਤੂੰ ਘਰੇ ਆਈ, ਤੂੰ ਭੈਣ ਦਾ ਮਾਰਦਾ ਧੱਕੇ, ਤੂੰ ਆਈ ਘਰੇ ਆਈ, ਤੂੰ ਆ ਜਾ, ਆ ਜਾ ਘਰੇ ਆ ਜਾ,
ਹਾਂ ਚੋ ਲਗਾਉੜਾ ਘਰੇ ਆਉਂਗਾ। ਛੋਟੇ ਨੇ ਕਿੱਥੇ ਲਹੂ ਪੀਤਾ ਹੈ। ਘਰੇ ਆਉਂ ਮੈਂ ਅੱਜ, ਫੁੱਲ ਹੋ ਗਈ ਆਉਂ, ਸਾਰੇ ਟੱਬਰ ਨੂੰ, ਨਾਲੇ ਭਾਂਡੇ ਭੰਨੂ, ਨਾਲੇ ਟੀਵੀ ਭੰਨੂ ਜਿਹੜਾ ਤੁਸੀਂ ਦੇਖਦੇ ਹੋ।
ਆ ਜਾ, ਆ ਜਾ।
ਹਾਂ ਨਾਲੇ ਭੰਨੂ ਮਰੋਟ। ਸਾਲੇ ਛੋਟੇ ਅੱਖ ਹੀ ਨਹੀਂ ਲੱਗਦੇ ਕਿਸੇ ਦੇ। ਕਰਦਾ ਮੈਂ ਵੀ ਪੇਗ ਦਾ ਇੰਤਜ਼ਾਮ ਉਹਨੂੰ।
ਓਏ ਕਿੱਥੇ ਆ ਗਏ ਓਏ?
ਉਹ ਕਿਹੜਾ?
ਓਏ ਤੇਰਾ ਯਾਰ ਬੇਲੀ।
ਆਹਾ, ਬੱਲੇ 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 ਬੱਲੇ,
ਮਾਂ ਗੇਲ ਨੂੰ ਮਿਲ ਕੇ ਆਉਣੇ ਆ।
ਆ ਗਿਆ ਫਿਰ ਹੈ ਓਏ।
ਆ ਗਿਆ ਮੈਂ, ਯਾਰ ਬੇਲੀ ਨੂੰ ਥੋੜੀ ਛੱਡਦਾ।
ਮੈਂ ਭੈਣਾ ਹੁਣੀ ਬੜੀ ਵੱਡੀ ਉਮਰ ਹੈ, ਹੁਣੀ ਮਰੇਗਾ ਮੇਰਾ ਸਾਲ ਕੜਿਆ।
ਮੈਂ ਪਹਿਲਾਂ ਗ੍ਰਾਂ ਵਗ ਗਿਆ ਸੀਗਾ।
ਆਇਆ ਕਰ ਫਿਰ ਤੂੰ ਅੱਜ ਉਹ ਹੈਗਾ ਤਾਂ ਵੀਰਵਾਰ ਸੀ ਭੈਣ ਦਾ ਯਾਰ, ਹਨਾ ਓਏ?
ਵੀਰਵਾਰ ਆਪਾਂ ਨੂੰ ਕੁਛ ਨਹੀਂ ਕਹਿੰਦਾ, ਆਪਣੇ ਬਾਬੇ ਆਪਣੀ ਨੇ।
ਉਹ ਮੈਂ ਤਾਂ ਵੀਰਵਾਰ ਛੱਡਦਾ ਹੁੰਨਾ।
ਅੱਛਾ।
ਗੱਲ ਕਰ ਭੈਣ ਦੇ ਯਾਰ ਦਾ, ਮੈਂ ਅੱਜ ਜਵਾਕ ਜਿਹਦੇ ਮਗਰ ਪੈ ਗਿਆ ਗੁੱਸੇ ਗੁੱਸੇ ਜਿਹੇ ਚ ਨਾ, ਤੇ ਫਿਰ ਮੈਂ ਪੇਗ ਲਾ ਗਿਆ। ਲੈ ਫਿਰ ਪੇਗ ਲਾ ਲਾ,
ਓਏ ਬਾ ਓਏ ਤੇਰੇ, ਬਾ ਓਏ ਤੇਰੇ।
ਪੜਦੇ ਨਾਲ ਲੱਗਦਾ ਕੋਈ ਹੋਰ ਆ ਜਾਂਦਾ ਹੁੰਦਾ, ਮਰ ਜਾ।
ਓਏ ਪੜਦੇ ਨਾਲ ਕੁਛ ਨਹੀਂ ਹੁੰਦਾ, ਮੈਨੂੰ ਪੇਗ ਲਾਉਣ।
ਤੁਰਸਲਾ ਪਿਆ, ਤੁਰਸਲਾ ਤੁਰਸਲਾ ਘੁੱਟ। ਉਹ ਭੈਣ ਨੇ ਮੈਨੂੰ ਤਾਂ ਲੱਗਦਾ ਪਹਿਲਾਂ ਵੀ ਲਾਈ ਫਿਰਦਾ ਓਏ, ਹਨਾ ਓਏ?
ਓਏ ਐਂ ਤਾਂ ਫਿਰ ਚੱਲਦੀ ਹੁੰਦਾ। ਤੇਜ਼ ਕਿੰਨੀ ਕਾ
ਭੈਣ ਦੇ ਭੈਣ ਨੇ ਊਂ ਨਾ ਗਲ ਗਲ ਪੈ, ਤੂੰ ਤਾਂ ਡਾਟੇ ਦੀ ਵੀ ਭੈਣ ਕਰਤੀ, ਨਾਲੇ ਬੋਤਲ ਦੀ ਐ ਪਾਉਂਦੇ ਹੁੰਦੇ ਨੇ ਹੱਲਿਆਂ ਵਾਂਗੂ ਕੰਨੀਏ ਲਾ ਲਿਆ ਗਲਾਸ ਹੈ।
ਚੜਦੀ ਆ, ਚੜਦੀ ਆ।
ਘਰੇ ਦਾ ਕਿਹੜਾ ਲਿਆਏਗਾ, ਘਰੇ ਦਾ ਕਿਹੜੇ ਲਿਆਏਗਾ ਕੇਲੇ ਬੰਦਾ ਰਾਹ ਚ ਲੱਗਿਆ ਹਨਾ।
ਕੱਢੀ ਲੱਗਦੀ ਆ ਹਨਾ ਘਰ ਦੀ। ਉਹ ਮਾਂ ਜਵਾਕਾਂ ਨੂੰ ਲੈ ਚੱਲਦੇ ਆ ਚੱਲ। ਹੋਰ ਸੁਣਾ ਫਿਰ।
ਕਿੱਧਰ ਫਿਰਦਾ, ਕਿੱਧਰ ਫਿਰਦਾ?
ਮੈਂ ਤਾਂ ਇੱਧਰ ਹੀ ਆਇਆ ਸੀਗਾ ਖੇਤ, ਮਾਂ ਸਬਜ਼ੀ ਸੁਬਜ਼ੀ ਦੇਖਿਆ ਆਈਏ
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਕਿ ਗੇੜਾ ਨਹੀਂ ਵੱਜਿਆ।
ਅੱਛਾ ਅੱਛਾ ਅੱਛਾ।
ਹੋਰ ਸੁਣਾ ਫਿਰ ਕੋਈ ਨਵੀਂ ਤਾਜ਼ੀ?
ਉਹ ਮੈਂ ਤਾਂ ਕੀ ਸੁਣਾਵਾਂ ਯਾਰ, ਮੈਂ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਭੈਣ ਦੇ ਤੂੰ ਵੀ ਹਾਂ ਰਿਜ਼ਰਵ ਹੀ ਰੱਖ ਰੱਖਿਆ, ਕੱਦੂ ਚੂਣਾ ਤੂੰ ਵੀ ਨਹੀਂ ਛੱਡਦਾ ਕੋਈ ਕਿਸੇ ਦੇ।
ਹਾਂ। ਓਏ ਰਿਜ਼ਰਵ ਤਾਂ ਫਿਰ ਹੱਥ ਨੇ ਵੀ ਰੋਟੀ ਦਾ ਹੱਲ ਕਰਨਾ ਹੁੰਦਾ ਹੈ।
ਉਹਦਾ ਗੱਲ ਮੈਂ ਤੇਰੀ ਜੋਦਾ ਹੈ ਗੱਲ ਕਰਾਂ, ਇੰਨੀ ਚੂਣਾ ਮਾਰ ਵੀ ਨਾ ਕਰਿਆ ਕਰ ਬਾਈ ਬਣ ਕੇ, ਹੱਥ ਬੰਨ ਕੇ ਬੇਨਤੀ ਹੈ।
ਹੈਂ ਹੋਰ ਨਾ ਮੈਂ ਤਾਂ ਏਡੇ ਏਡੇ ਕੀ ਤੋੜਦਾ ਹੁੰਦਾ, ਏਡੇ ਏਡੇ ਕਿਉਂ ਏਡੇ ਏਡੇ।
ਇਹ ਜਿਹੜੇ ਬਲੂਰ ਤੋੜ ਲੈਣੇ, ਬਲੂਰ ਬਲੂਰ
ਉਹ ਮੈਨੂੰ ਨਿਆਣੇ ਜੇ ਚੰਗੇ ਲੱਗਦੇ, ਮੋਹ ਆ ਉਹਨਾਂ ਨਾਲ।
ਮੋਹ ਦਾ ਕਿਹੜਾ ਤੈਨੂੰ ਕੋਈ ਉਦੋਂ ਪਤਾ ਲੱਗੂ, ਟਾਕੂਏ ਨਾਲ ਬਾਲਣਾ ਲੱਗਦਾ ਸਾਲਾ ਮੋਹ ਦਾ।
ਓਏ ਆਪਾਂ ਨੂੰ ਕੋਈ ਕੁਛ ਨਹੀਂ ਕਹਿੰਦਾ, ਆਪਾਂ ਸਾਰੇ ਯਾਰ ਬੇਲੀ ਨੇ ਆਪਣੇ।
ਉਹ ਯਾਰ ਮੈਥੋਂ ਜਾਂ ਅੱਜ ਪੁੱਠਾ ਜਿਹਾ ਕੰਮ ਹੋ ਗਿਆ ਯਾਰ।
ਕੀ ਹੋ ਗਿਆ? ਕਦੇ ਸਿੱਧਾ ਵੀ ਕਰ ਲਿਆ ਕਰ।
ਉਹ ਇਹਦੀ ਭੈਣ ਨੂੰ ਇਹਦੀ ਨੂੰ ਆਹ ਝੋਨਾ ਆ ਦੇਖ ਕੇ ਗੁਆਂਢੀਆਂ ਦਾ, ਤੇ ਜਵਾਕ ਜਿਹਾ ਪਿਆ ਸੀ ਮੂਧੇ ਮੂੰਹ ਫਿਲਮਾਂ ਦੇਖੀ ਜਾਂਦਾ ਸੀ।
ਹਾਂ ਠੀਕ ਆ।
ਮੈਂ ਆਖਿਆ ਭੈਣ ਤੂੰ ਵੀ ਕੁਛ ਕਰ ਲਿਆ ਕਰ, ਉਹ ਸਿਰ ਜਿੱਡਾ ਜਿੱਡਾ ਗਿਆ, ਨਾਲੇ ਚੁਰਾਸੀ ਹਜ਼ਾਰ ਨੂੰ ਲਿਆ ਉਹਨਾਂ ਨੇ।
ਉਹ ਮੈਂ ਦੇਖ ਕੇ ਆਇਆ ਤੇਰਾ ਝੋਨਾ ਵੀ।
ਮੈਂ ਤੋਂ ਮੰਦਾ ਚੰਗਾ ਜਿਹਾ ਬੋਲਿਆ ਗਿਆ, ਉਹ ਪੁੱਠ ਕੇ ਭੱਜ ਗਿਆ। ਕਦੋਂ ਮੈਂ ਤਾਂ ਵੱਜ ਵੀ ਗਈਆਂ ਨਹੀਂ ਪਤਾ, ਮੈਂ ਹੱਥ ਨੇ ਜਾ ਕੇ ਹਲੇ ਹੋਰ ਕਲੇਸ਼ ਕਰਾਂ।
ਓਏ ਮਾਰਦੇ ਨਹੀਂ ਹੁੰਦੇ ਬੱਚੇ ਦੇ।
ਬੱਚਾ ਕਿੱਥੇ ਦੜੀ ਵਾਲਾ ਹੋ ਰਿਹਾ ਹੁਣ, ਉਹਨੂੰ ਇੰਨੀ ਮੱਤ ਨਹੀਂ
ਚੱਲ ਕੋਈ ਨਾ, ਸਮਝ ਜੂਗਾ, ਪਿਆਰ ਨਾਲ ਸਮਝਾਏਗਾ, ਪਿਆਰ ਨਾਲ।
ਹੈਂ। ਪਿਆਰ ਪੂਰ ਕਿਹੜੇ ਚੱਲਦੇ ਨੇ ਯਾਰ, ਕਾਲਜਾ ਮੱਚਿਆ ਪਿਆ ਝੋਨਾ।
ਕੀ ਹੋ ਗਿਆ?
ਭੈਣ ਬਗਾਨੇ ਪਿੰਡੋਂ ਆ ਕੇ ਤਾਂ ਯਾਰ ਸਿਰ ਜਿੱਡਾ ਜਿੱਡਾ ਝੋਨਾ ਕਰ ਲਿਆ, ਸਾਡਾ ਭੈਣ ਨਾਲ ਗੋਡੇ ਗੋਡੇ ਆ ਗੱਲ ਕੋਈ।
ਫੇਰ ਓਏ ਫੇਰ ਗੋਡੇ ਗੋਡੇ ਕਿਵੇਂ ਰਹਿ ਗਿਆ?
ਉਹ ਬਸ ਕਿਸਮਤਾਂ ਦੇ ਸੌਦੇ ਨੇ ਭਰਾਵਾ। ਤੇਰੀ ਅੱਗ ਸਵਾਹ ਪਾਤੀ ਤੇ ਭੈਣ ਚੋਦ ਚੱਲਿਆ ਫੇਰ ਨੀ।
ਉਹ ਭੈਣ ਦੀ ਭੂਮ ਮਰਾਵੇ, ਮੈਨੂੰ ਤਾਂ ਲੱਗਦਾ ਜੇ ਮੈਂ ਤੈਨੂੰ ਚਾਰ ਕੁ ਦਿਨ ਬਿਠਾ ਲਿਆ ਇੱਥੇ, ਪਜਾਨ ਪਾਉਣ ਦੀ ਲੋੜ ਨਹੀਂ ਹਨਾ।
ਓਏ ਗੈਸ ਜਿਹਾ ਭਰ ਜਾਂਦਾ ਬਾਲਾ।
ਭੈਣ ਦਾ ਗੈਸ ਮਰਾਵੇ ਨੇ ਕਿੱਥੇ ਸੜੇ ਖਾਣਾ ਕਢਾਈ ਐ।
ਓਏ ਮੰਜੇ ਦੇ ਵਿੱਚ ਮੈਲ ਹੁੰਦੀ ਜਿਹੜੀ, ਉਹ ਨਿਕਲ ਜਾਂਦੀ ਆ।
ਅਜੇ ਤੈਨੂੰ ਮੇਰੇ ਸਾਲ ਕਿਹੜਾ ਦੌਣਾ ਤੇ ਬਿਠਾਇਆ ਤੂੰ ਇਹੀ ਕਰਤੂਤ
ਤੂੰ ਪਹਿਲਾਂ ਇੱਕ ਪੇਗਲਾ, ਫਿਰ ਤੇਰੇ ਦੇਖੀ ਆਉਂਦੇ। ਤੂੰ ਇੱਕ ਪੇਗਲਾ,
ਆ। ਮੈਂ ਤਾਂ ਜਾਂਦਾ ਹੋਇਆ ਲਾਉਂ ਜਾ ਕੇ, ਨਹੀਂ ਪਤਾ ਘਰੇ ਕੀ ਕੁਛ ਕਰ
ਫਿਰ ਮੇਰਾ ਫਿਰ ਤੂੰ ਮਿੱਤਰ ਨਹੀਂ ਹੈਗਾ ਫਿਰ।
ਆ ਹੈ। ਮੈਂ ਸੜਿਆ ਹੋਇਆ
ਓਏ ਇਹੀ ਤਾਂ ਤੈਨੂੰ ਪਤਾ ਨਹੀਂ ਕੰਜਰ ਦਿਆ, ਸਿਹਤ ਦੇ ਸਿਹਤ ਦੇ ਬ- ਚੰਗੇ ਹੁੰਦੇ ਨੇ ਇਹ ਸਿਹਤ ਲਈ ਜੇ ਨਿਕਲੀ ਜਾਣ ਆ ਪੇਟ ਪੂਟ ਨਾਲੇ।
ਬਾਰੀ ਬਾਰੀ ਮਰੀ ਜਾਂਦਾ ਭੈਣ। ਅੱਛਾ ਤੂੰ ਮੇਰੀ ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਪਤਾ ਉਹ ਕਹਾਵਤ ਪੂਰੀ ਕਰਦਾ ਹੈ।
ਤੂੰ ਆ ਦੇਖ, ਤੂੰ ਭੈਣ ਨੇ ਮਾਰਦਾ ਨਹੀਂ ਹੈਗਾ। ਆ ਦੇਖੀ ਢਿੱਡ ਦੇਖੀ। ਹੂੰ ਹੂੰ ਹਾਂ, ਦੁੱਧ ਦਹੀਂ, ਦੁੱਧ ਦਹੀਂ ਸਿਹਤ ਦੇ ਸ਼ਿੰਗਾਰ।
ਦੁੱਧ ਦਹੀਂ ਕਿਵੇਂ ਕਹਿੰਦੇ ਹੁੰਦੇ ਨੇ, ਕਿਵੇਂ ਕਹਿੰਦੇ ਹੁੰਦੇ ਨੇ ਉਹ ਦੁੱਧ ਦਹੀਂ ਪਤਾ ਨਹੀਂ ਪੱਦ ਸਿਹਤ ਦੇ ਸ਼ਿੰਗਾਰ ਐ ਜੇ ਪਖਾਣਾ ਜਿਹਾ ਪਾਉਂਦੇ ਹੁੰਦੇ ਨੇ, ਉਹਦੀ ਪਕਾਣਾ ਪੂਰਾ ਕਰਦਾ ਤੂੰ।
ਹਾਂ ਹਾਂ ਹਾਂ, ਦੁੱਧ ਦਹੀਂ ਪੱਦ ਸਿਹਤ ਦੇ ਸ਼ਿੰਗਾਰ ਹੁੰਦੇ ਨੇ ਇਹ।
ਹੋਰ ਭੈਣ ਦੀ ਚਮਕੀਲਾ ਨਾ ਬਣ ਜੇ ਤੂੰ ਤਾਂ।
ਚਮਕੀਲਾ ਨਾ ਮੈਂ ਕਿੱਥੇ ਤੂੰ ਕੰਜਰ ਦਾ ਮੇਰਾ ਦੇਖ ਢਿੱਡ ਦੇਖੀ ਦੇਖ, ਐ ਐ ਪਿਆ ਤੂੰ ਮਾੜਾ ਐ ਲਾ ਕੇ ਦੇਖੀ, ਉਂਗਲ ਲਾਈ, ਉਂਗਲ ਲਾਈ, ਉਂਗਲ ਤਾਂ ਤੂੰ ਮੜੀ ਉਂਗਲ ਤਾਂ ਲਾ, ਦ- ਦੱਬੀ ਦੱਬੀ ਮਾੜਾ ਜਿਹਾ, ਤੂੰ ਦੱਬ ਤੇ ਮੰਨੀ ਮੰਨੀ ਦੀ ਹੁੰਦੀ ਹੈਗੀ ਉਂਗਲ ਫੂਕ ਦੇ।
ਉਹ ਕਿਹੜਾ ਲੱਗੇਗਾ, ਉਹ ਕਿਹੜਾ ਲੱਗੇਗਾ ਫੌਜੀ? ਉਹ ਮੈਂ ਨਹੀਂ ਲਾਉਂਦਾ ਯਾਰ ਗੰਦ ਦਾ, ਐਵੇਂ ਭੈਣ ਨਾ ਗੰਦ ਦਾ ਘਰ ਹੈ ਨਾ। ਹੋਰ ਉਂਗਲ ਫੂਕ ਦੇਗਾ ਮੇਰੀ ਤੈਨੂੰ ਭੈਣ ਦੀ ਹਾਸਾ ਉਹ ਅੱਗ ਸਵਾਹ ਖਾਨਾ ਹੈਗਾ ਆ।
ਇਹੀ ਤਾਂ ਤੁਹਾਨੂੰ ਪਤਾ ਨਹੀਂ ਆ ਇੰਨੀ ਇੰਨੀ ਸਬਜ਼ੀ ਕੱਲਾ ਖਾ ਜਾ ਰਹੇ ਨੇ।
ਇਹ ਲੈ ਜਾ ਭੈਣ ਨਾ ਬਲੂਰ, ਘਰੇ ਜਾ ਕੇ ਦਾਲ ਤਾਂ ਧਰ ਲਵਾਂਗੇ ਟਾਈਮ ਨਾਲ। ਮੈਂ ਤਾਂ ਹੁਣ ਹੱਥ ਨੇ ਖਾ ਪੀ ਕੇ ਆਉਂਗਾ ਕੁਛ।
ਉਹ ਧਰ ਲਾ, ਮੈਂ ਇਹਦੇ ਇੱਕ ਪੇਗ ਯਾਰ ਹੋਰ ਲਾ ਲਾਂ ਯਾਰ ਕਿ
ਇੱਕ ਤਾਂ ਭਾਵੇਂ ਦੀ ਦੋ ਲਾ ਜਾ।
ਐਂ ਕਰੀ ਫਿਰ ਯਾਰ, ਇਹਦੇ ਮੇਰੇ ਕੋਲ ਨੌਕਰੀ ਰਹਿ ਗਈ ਫਿਰ, ਤੂੰ ਫਿਰ ਹੋਰ ਲੈ ਆਈ। ਇੰਨੀ ਕੁ ਦੇਖ, ਇੰਨੀ ਕੁ, ਅਰੇ
ਕਰਤਾ ਮੇਰਾ ਤਾਂ ਕੰਮ,
ਇਹ ਮੈਂ ਉਹ ਜਾਂਦਾ ਜਾਂਦਾ ਰਾਹ ਚ ਲਾ ਲੂੰ ਕਿਤੇ।
ਚੱਲ ਦਫਾ ਹੋ ਪਰੇ ਯਾਰ,
ਜੇ ਐਂ ਵੀ ਹੈ, ਜੇ ਨਾ ਛੜਿਆ ਮੈਂ ਆਉਂਗਾ ਤੇਰੇ ਕੋਲ ਦੁਬਾਰੇ। ਹੈਗਾ।
ਜਬ ਜਾ ਭੈਣ ਨਾ ਗੰਦ ਦਾ ਘਰ ਲੈ ਜਾ।
ਆਹ ਰਾ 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 ਰਾ, ਬਣ ਗਈ ਮੌਜ ਬਣ ਗਈ। ਰਾ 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 ਰਾ।